ਫਿਰੋਜ਼ਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਛੋਟੇ ਨਾਬਾਲਗ ਬੱਚੇ ਤੇ ਖਾਕੀ ਵਰਦੀ ਦੇ ਵੱਲੋਂ ਤਸ਼ੱਦਦ ਕੀਤਾ ਗਿਆ। ਇਹ ਤਸਵੀਰਾਂ ਜਿਹੜੀਆਂ ਨੇ ਪਿਛਲੇ ਗੁਜ਼ਰੇ ਦੌਰ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਪੁਲਿਸ ਦੇ ਵੱਲੋਂ ਲੋਕਾਂ ਤੇ ਤਸ਼ੱਦਦ ਕੀਤੇ ਜਾਂਦੇ ਸਨ, ਤਾਂ ਉਸੇ ਤਰੀਕੇ ਦੀ ਇਹ ਵੀਡੀਓ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬੱਚਾ ਜਿਹੜਾ ਦਿਹਾੜੀ ਤੇ ਕੰਮ ਕਰ ਰਿਹਾ ਸੀ ਕਿ ਉਸ ਨੂੰ ਪੁਲਿਸ ਚੁੱਕ ਕੇ ਲੈ ਕੇ ਚਲੇ ਜਾਂਦੀ ਹੈ, ਤਾਂ ਥਾਣੇ ਦੇ ਵਿੱਚ ਉਸ ਬੱਚੇ ਦੇ ਨਾਲ ਬੇਰਹਿਮੀ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਜ਼ਖਮੀ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾਂਦਾ ਹੈ। ਤਾਂ ਜਦੋਂ ਬੱਚੇ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਸ ਤੋਂ ਵੱਲੋਂ ਕਿਹਾ ਗਿਆ ਹੈ ਕਿ ਉਸਨੇ ਇੱਕ ਡੰਮੀ ਪਿਸਤੌਲ ਦੇ ਨਾਲ ਇੱਕ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਸੀ, ਜਿਸ ਨੂੰ ਦੇਖਦੇ ਹੋਏ ਪੁਲਿਸ ਦੇ ਵੱਲੋਂ ਉਸ ਤੇ ਇਲਜ਼ਾਮ ਲਗਾਏ ਗਏ ਨੇ ਕਿ ਉਹ ਇੱਕ ਵੱਡਾ ਸਮਗਲਰ ਹੈ, ਤਾਂ ਉਸਦੇ ਪਾਕਿਸਤਾਨ ਦੇ ਨਾਲ ਸੰਬੰਧ ਨੇ। ਤਾਂ ਉਸ ਤੋਂ ਬਾਅਦ ਉਸ ਬੱਚੇ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਕੁੱਟਮਾਰ ਦਾ ਪੇਸ਼ੈਂਟ ਆਇਆ ਤੇ ਕੀ ਨਾਮ ਤੇ ਕਿੰਨੀ ਉਮਰ?
ਜੀ, ਸਾਡੇ ਕੋਲ ਇੱਕ ਮਰੀਜ਼ ਆਇਆ ਹੈ, 18 ਸਾਲ ਦਾ ਮੁੰਡਾ ਹੈ, ਅਜੇ ਕੁਮਾਰ, ਸੁਪੁੱਤਰ ਗੁਰਮੇਜ ਸਿੰਘ। ਉਸ ਨਾਲ ਕੁੱਟਮਾਰ ਹੋਈ ਹੈ, ਜਿਸ ਬਾਬਤ ਉਹ ਪਰਚਾ ਕਟਾਉਣਾ ਚਾਹੁੰਦੇ ਆ। ਉਸ ਦਾ ਪਰਚਾ ਕੱਟ ਦਿੱਤਾ ਗਿਆ ਹੈ ਤੇ ਉਸ ਨੂੰ ਕੁਝ ਗੁੱਝੀਆਂ ਸੱਟਾਂ ਲੱਗੀਆਂ, ਪਰ ਉਸ ਨੂੰ ਉੱਪਰੋਂ ਤਾਂ ਸੱਟਾਂ ਨਹੀਂ ਹੈ, ਪਰ ਉਹਨੂੰ ਥੋੜੀ ਚੱਲਣ ਫਿਰਨ 'ਚ ਦਿੱਕਤ ਹੋ ਰਹੀ ਹੈ।
ਕਿਹਨਾਂ ਦੇ ਆਰੋਪ ਲਗਾ ਰਹੇ ਨੇ ਕੁੱਟਮਾਰ?
ਮਰੀਜ਼ ਦੇ ਹਿਸਾਬ ਨਾਲ ਤਾਂ ਉਹ ਆਪਣੀ ਕਹਿ ਰਹੇ ਕਿ ਉਹਨਾਂ ਦੇ ਕੁਝ ਪੁਲਿਸ ਨਾਲ ਪੁਲਿਸੀਆ ਕਾਰਵਾਈ ਉਹਦੇ ਉੱਤੇ ਹੋਈ ਹੈ, ਪਰ ਅਸੀਂ ਉਸ ਦੇ ਬਾਬਤ ਹਲੇ ਅਸੀਂ ਕੋਈ ਇਸ ਚੀਜ਼ ਦੀ ਪਰਖ ਨਹੀਂ ਕਰ ਰਹੇ ਕਿ ਉਹ ਪੁਲਿਸ ਨਾਲ ਹੋਈ ਹੈ, ਪਰ ਅਸੀਂ ਉਸ ਦਾ ਪਰਚਾ ਕੱਟਾ ਹੈ ਇਸੇ ਸੇ ਉਸ ਤੇ ਕਿ ਉਸ ਨੂੰ ਸੱਟਾਂ ਲੱਗੀਆਂ। ਅਸੀਂ ਸਿਰਫ ਸੱਟਾਂ ਦਾ ਵੇਰਵਾ ਪਾਇਆ, ਬਾਕੀ ਅਗਲੀ ਕਾਰਵਾਈ ਪੁਲਿਸ ਨੇ ਔਰ ਕੋਰਟ ਨੇ ਕਰਨੀ ਹੈ।
ਠੀਕ। ਬੱਚਾ ਠੀਕ ਠਾਕ ਹੈ ਬਿਲਕੁਲ?
ਹਾਂ, ਵੈਸੇ ਤਾਂ ਦੇਖਣ 'ਚ ਠੀਕ ਹੈ, ਪਰ ਉਹਨੂੰ ਥੋੜੀ ਚੱਲਣ 'ਚ ਦਿੱਕਤ ਹੋ ਰਹੀ ਹੈ, ਤਾਂ ਕਰਕੇ ਉਸ ਨੂੰ ਵੀਲ ਚੇਅਰ ਤੇ ਲਿਆ ਕੇ ਪਰਚਾ ਕੱਟਿਆ ਗਿਆ।
ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ।
ਅਮਰਜੀਤ, ਕਿੱਥੇ ਰਹਿੰਦੇ ਤੁਸੀਂ?
ਅਸੀਂ ਗੱਟੀ ਮੱਤੜ ਪਿੰਡ।
ਅੱਛਾ, ਕੀ ਹੋ ਗੱਲਬਾਤ ਹੋਈ ਹੈ ਜਿਹੜੇ ਦੁਬਾਰਾ?
ਮੁੰਡਾ ਮੇਰਾ ਲੱਗਿਆ ਹੋਇਆ ਸੀ, ਕਿਸੇ ਦੀ ਦੁਕਾਨ ਪਾਉਂਦੇ ਪਏ ਸੀ ਸਾਰੀ ਤੇ ਉਥੋਂ ਪੁਲਿਸ ਆਈ ਤੇ ਪੁਲਿਸ ਚੱਕ ਲੱਗੀ।
ਹਾਂ ਹਾਂ
ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਲਸਣ ਨੂੰ ਗਏ ਹੋਏ ਸੀ ਦਿਹਾੜੀਏ, ਮਿਹਨਤ ਮਜ਼ਦੂਰੀ ਕਰਕੇ ਅਸੀਂ ਇਹਦਾ ਘਰ ਦਾ ਮਸੇ ਗੁਜ਼ਾਰਾ ਚਲਾਉਂਦੇ ਸੀ।
ਹਾਂ ਹਾਂ। ਹਾਂ।
ਤੇ ਸਾਡੀ ਥਾਂ ਵੇਖੀ ਜਾਵੇ ਵੀ ਕਿਹੜੀ ਅਸੀਂ ਕੀਤੀ ਬੈਠੇ ਆ ਗੱਲਬਾਤ ਹੈ, ਤੇ ਪੁਲਿਸ ਵਾਲਾ ਚੱਕਾ ਹੀ ਤੇ ਇੱਥੋਂ ਲੈ ਗਏ ਮੰਡੀ ਵਾਲੇ ਚੱਕ ਕੇ, ਤੇ ਮਾਰ ਕਟਾਈ ਬੜੀ ਕੀਤੀ, ਤੇ ਫਿਰ ਉਹਨਾਂ ਆਦੀ ਤਰਸੱਲੀ ਕਰਕੇ ਉਹਨਾਂ ਲੱਖੋ ਕੇ ਦੇ ਦਿੱਤਾ, ਤੇ ਲੱਖੋ ਵਾਲੇ ਨੇ ਬੜਾ ਹੀ ਕੁੱਟਿਆ, ਤੇ ਮੇਰੇ ਮੁੰਡੇ ਨੂੰ ਨਾ ਪਿਸ਼ਾਬ ਰਾਹੀਂ ਖੂਨ ਆਉਣ ਲੱਗ ਪਿਆ ਸੀ, ਵਿੱਚ ਨੱਕ ਮਣੂ ਵੀ ਖੂਨ ਆਉਣ ਲੱਗ ਪਿਆ ਸੀ।
ਇੰਨੀ ਬੇਰਹਿਮੀ ਨਾਲ ਕੁੱਟਮਾਰ?
ਹਾਂ, ਬੜਾ ਹੀ ਕੀਤੀ, ਤੇ ਉਹ ਮੈਡਮ ਰੋਣ ਲੱਗ ਪਈ ਸੀ, ਆਂਹਦੀ ਤੁਸੀਂ ਮੁੰਡੇ ਨੂੰ ਇਹਨਾਂ ਕਿਉਂ ਮਾਰਦੇ ਜੇ, ਮਰ ਗਿਆ ਤਾਂ ਫੇਰ।
ਹੂੰ ਹੂੰ।
ਤੇ ਅਸੀਂ ਲੈਣ ਵੀ ਗਏ ਸੀ ਪੰਚਾਇਤ ਲੈ ਕੇ, ਤੇ ਉਹਨਾਂ ਆਖਿਆ ਨਹੀਂ, ਅਸੀਂ ਅੱਜ ਨਹੀਂ ਦੇਣਾ, ਅਸੀਂ ਕੱਲ ਨੂੰ ਦੇਵਾਂਗੇ। ਦੋ ਸਰਪੰਚਾਂ ਦੀ ਜ਼ਿੰਮੇਵਾਰੀ ਤੇ ਵੀ ਨਹੀਂ ਉਹਨਾਂ ਦਿੱਤਾ।
ਨਹੀਂ ਦਿੱਤਾ?
ਹਾਂ ਜੀ, ਨਹੀਂ ਦਿੱਤਾ।
ਕੁੱਟਮਾਰ ਇੰਨੀ ਕੀਤੀ ਹੈ?
ਕੁੱਟ ਮਾਰ ਇੰਨੀ ਕੀਤੀ ਏ।
ਕੀ ਵਜ੍ਹਾ ਤੇ ਤੇ ਕੀ ਇਲਜ਼ਾਮ ਲਗਾਉਂਦੇ ਨੇ ਪੁਲਿਸ?
ਵਜ੍ਹਾ ਤਾਂ ਸਰ ਕੋਈ ਵੀ ਨਹੀਂ ਹੈਗੀ ਸੀ, ਮਿਹਨਤ ਮਜ਼ਦੂਰੀ ਵਾਲੇ ਬੰਦੇ ਸੀ।
ਕੀ ਇਹਦੇ ਤੇ ਕੀ ਵਜ੍ਹਾ ਕਰਕੇ ਕੁੱਟਮਾਰ ਕੀਤੀ, ਕੀ ਕਾਰਨ ਹੋ ਗਿਆ?
ਮੈਂ ਕੀ ਹੁਣ ਪਤਾ।
ਫੋਟੋ ਦਾ ਹੀ ਕੀ ਕਾਰਨ?
ਹਾਂ, ਫੋਟੋ ਜਿਹਾ ਹੈਗਾ ਸੀ ਲੈਟਰ ਜੇ ਵਾਲਾ, ਜਵਾਕ ਕੋਲ ਵਿਆਹ ਸ਼ਾਦੀ ਕਿਤੇ ਗਿਆ ਸੀ ਤੇ ਉੱਥੇ ਕਿਤੇ ਵਿੱਚ ਫੋਟੋ ਹੈਗਾ ਸੀ ਤੇ ਉਹ ਵੇਖ ਕੇ ਤਾਂ ਬਸ ਉਹਦੇ ਪਿੱਛੇ ਹੀ ਵੀ।
ਹਾਂ ਹਾਂ ਹਾਂ। ਕੀ ਕਹਿੰਦੇ ਪਿਸਤੌਲ ਕੀ ਕਰ?
ਹਾਂਜੀ, ਕਹਿੰਦੇ ਸੀ ਪਿਸਤੌਲ ਤੂੰ ਮੰਨ ਤੇ ਤੂੰ ਡਰੋਨ ਲਵਾਉਣਾ ਏ, ਹਾਂ ਵੀ ਤੂੰ ਇਹ ਕੰਮ ਕਰਨਾ, ਤੇਰੇ ਕੋਲ ਇੰਨੇ ਪੈਕਟ, ਤੂੰ ਮੰਨ।
ਹੂੰ ਹੂੰ।
5-6 6 ਦਿਨ ਉੱਤੇ ਚੜ ਜਾਂਦੇ ਸੀ ਮੇਰੇ ਮੁੰਡੇ ਦੇ।
ਕੁੱਟਮਾਰ ਕਰਦੇ।
ਹਾਂ, ਕੁੱਟਮਾਰ ਬੜੀ ਕੀਤੀ ਏ। ਨਾ ਮੁੰਡੇ ਨੇ ਰਾਤ ਰੋਟੀ ਖਾਧੀ ਤੇ ਨਾ ਦਿਨ ਖਾਧੀ, ਸਾਰੀ ਰਾਤ ਅਸੀਂ ਬਹਿ ਕੇ ਕੱਢੀ ਏ।
ਹੋਰ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਕਾਰਵਾਈ ਅਸੀਂ ਆਨੇ ਵੀ ਪਰਚਾ ਹੋ ਜਾਵੇ ਉਹਦੇ ਤੇ।
ਪੁਲਿਸ ਦੇ ਵੀ ਹੋਣਾ ਚਾਹੀਦਾ।
ਹਾਂ, ਪੁਲਿਸ ਤੇ ਵੀ ਇੰਨਾ ਬਾਲਕ ਮੁੰਡਾ ਹੈਗਾ ਸੀ, ਇਹਨਾਂ ਕਿਉਂ ਇਹਨਾਂ ਕੁੱਟਮਾਰ ਕੀਤੀ?
ਹੁਣ ਛੱਡਿਆ ਕਿਵੇਂ ਉਹਨਾਂ ਨੇ ਫਿਰ?
ਵੀ ਫੌਜੀ ਨੇ ਫੋਨ ਕਰਾਤਾ ਜੀ।
ਫੌਜੇ ਦਾ ਫਿਰ ਅਸੀਂ ਫੋਨ ਕਰਾਇਆ ਸੀ ਸਰ।
ਐਮਐਲ।
ਹਾਂ, ਐਮਐਲ ਦਾ, ਫਿਰ ਤਾਂ ਉਹਨਾਂ ਛੱਡਿਆ ਏ, ਨਹੀਂ ਤਾਂ ਛੱਡਦੇ ਨਹੀਂ ਸੀ। ਕਹਿੰਦੇ ਸੀ ਅਸੀਂ ਪਰਚਾ ਪਾਉਣਾ ਏ। ਅਸੀਂ ਕਹਿੰਦੇ ਸਾਨੂੰ ਵੀ ਕੁਛ ਵਿਖਾਓ ਵੀ ਕੀ ਤੁਸੀਂ ਪਾਉਣਾ ਮੁੰਡੇ ਤੇ, ਕੋਈ ਸ਼ੈ ਵਿਖਾਓ ਤੇ ਫਿਰ ਤਾਂ ਅਸੀਂ ਵੀ ਕਵਾਂਗੇ ਵੀ ਚੱਲ ਠੀਕ ਪਰਚਾ ਹੋਇਆ ਏ। ਨਜਾਇਜ਼ ਪਰਚਾ ਥੋੜਾ ਐਵੇਂ ਕੌਣ ਕਰਾਉਂਦਾ ਦੇ ਧੀ ਪੁੱਤਰ ਦੇ। ਇਹਦੀ 17 ਸਾਲ ਸਰ ਉਮਰ ਏ।
ਤੇਰਾ ਹੈ?
ਸਰ ਅਜੇ ਕੁਮਾਰ। ਅਜੇ ਕੁਮਾਰ।
ਅਜੇ ਕੁਮਾਰ, ਉਮਰ ਕਿੰਨੀ ਤੇਰੀ?
ਮੇਰੀ 17 ਸਾਲ।
17 ਸਾਲ ਹੈ। ਤੇ ਕੀ ਕਰਦੇ ਹੋ?
ਹਾਂਜੀ। ਮੈਂ ਸਰ ਦਿਹਾੜੀ ਕਰਦਾ।
ਦਿਹਾੜੀ ਕਰਦੇ ਹੋ।
ਹਾਂਜੀ।
ਕਿੱਥੇ ਕੁੱਟਿਆ ਕਿੰਨੇ ਤੇ ਕਿਵੇਂ ਲੈ ਕੇ ਗਏ?
ਸਰ ਮੈਂ ਕੰਮ ਲੱਗਾ ਸੀ ਪਿੰਡ ਗੱਟੀ ਮੱਤੜ ਮਿਸਤਰੀਆਂ ਨਾਲ। ਸਰ ਉਹ ਆਏ ਮੁਲਾਜ਼ਮ, ਸਰ ਮੈਨੂੰ ਉੱਥੇ ਲੈ ਗਏ, ਪਹਿਲਾਂ ਗੁਰੂ ਸਾਹਿਬ ਲੈ ਕੇ ਗਏ ਸਰ, ਉੱਥੇ ਕੁੱਟਮਾਰ ਕੀਤੀ ਆ। ਫਿਰ ਸਰ ਗੁਰੂ ਸਾਹਿਬ ਨੇ ਸਰ ਲੱਖੋਂ ਕਾ ਦੇ ਦਿੱਤਾ ਸਰ, ਫਿਰ ਇੱਥੇ ਨਾ ਕੁੱਟਮਾਰ ਵਾਧੂ ਕੀਤੀ ਆ।
ਕਿਸ ਸੋਚ ਕੀਤੀ ਗਈ ਕੁੱਟ?
ਸਰ ਉਹ ਕਹਿੰਦੇ ਸੀ ਤੂੰ ਭਲੇ ਮਾਨ ਤੂੰ ਸਮਗਲਰ ਹੈ, ਬਾਰਡਰੋਂ ਪਾਰ ਲਿੰਕ ਨੇ, ਤੇਰੇ ਤੋਂ ਪਿਸਤੌਲ ਲਿਆਣਾ ਹੈ, ਹੈਰੋਇਨ ਤੇਰੇ ਕੋਲ ਆ। ਸਰ ਮੈਂ ਕਹਿੰਦਾ ਨਹੀਂ, ਏਦਾਂ ਦਾ ਮੈਂ ਕੋਈ ਕੰਮ ਨਹੀਂ ਕਰਦਾ।
ਅੱਛਾ, ਦਿਹਾੜੀ ਦਾ ਕਰਦਾ ਮੈਂ।
ਹਾਂ, ਹਾਂਜੀ ਸਰ।
ਅੱਛਾ, ਇੰਨੀ ਕੁੱਟਮਾਰ ਕਰਦੇ ਕਿੱਥੇ ਰੱਖਿਆ ਤੈਨੂੰ?
ਸਰ ਉਹ ਕੁਆਟਰ 'ਚ ਰੱਖਾ ਲੱਖੋ ਗਿਆ।
ਹਾਂ, ਤੇ ਕਿੰਨੇ ਦਿਨ ਰੱਖਿਆ?
ਹਾਂਜੀ ਸਰ। ਸਰ ਇੱਕ ਦਿਨ ਪੂਰਾ ਰੱਖਾ, ਇੱਕ ਦਿਨ ਸਰ ਮੈਨੂੰ ਭੁੱਖੇ ਨੂੰ ਲੈ ਗਏ ਸਰ 1 ਵਜੇ ਦੁਪਹਿਰ ਹੀ ਮੈਂ ਮਿਸਤਰੀ ਨਾਲ ਕੰਮ ਲੱਗਾ ਹੋਇਆ ਸੀ ਸਰ, ਕੋਈ ਰੋਟੀ ਨਹੀਂ ਖਾਧੀ, ਕੋਈ ਕੁਝ ਨਹੀਂ।
ਹਾਂ,
ਤੇ ਸਰ ਇੱਕ ਦਿਨ ਉੱਥੇ ਰੱਖਾ ਸਰ, ਉੱਥੇ ਵੀ ਰੋਟੀ ਨਹੀਂ ਮਿਲੀ ਤੇ ਨਾ ਪਰਸੋਂ ਸਰ ਛੱਡਿਆ।
ਇੰਨੀ ਕੁ ਕੁੱਟਮਾਰ ਕੌਣ ਕੌਣ ਕਰਦੇ, ਕਿੰਨੇ ਜਣੇ ਦੇ ਕੁੱਟ
ਸਰ ਤਿੰਨ ਜਣੇ ਮੁਲਾਜ਼ਮ ਸੀ, ਇੱਕ ਮੈਡਮ ਸੀ।
ਕੁੱਟਮਾਰ ਕਰਦੇ ਰਹਿੰਦੇ?
ਹਾਂਜੀ ਸਰ।
ਕਿੰਨੀ ਵਾਰੀ ਕੁੱਟਮਾਰ ਕੀਤੀ?
ਸਰ ਦੋ ਤਿੰਨ ਵਾਰੀ ਕੁੱਟਮਾਰ ਕੀਤੀ ਹੈ ਸਰ।
ਮਨਾਉਂਦੇ ਸੀਗੇ?
ਹਾਂਜੀ ਸਰ, ਆਂਦੇ ਮਨ ਤੋਂ ਪਿਸਤੌਲ ਆ ਤੇਰੇ ਕੋਲ, ਪਿਸਤੌਲ ਨੱਪਿਆ ਪਿਆ। ਮੈਂ ਕਿਹਾ ਨਹੀਂ ਸਰ, ਏਦਾਂ ਦੀ ਕੋਈ ਗੱਲਬਾਤ ਨਹੀਂ।
ਪਿਸਤੌਲ ਤੇਰੇ ਕੋਲ ਕਿਹੜਾ ਹੈ?
ਸਰ ਡੰਮੀ ਲੈਟਰ ਹੈਗਾ ਸੀ।
ਉਹ ਕਿੱਥੇ ਖਿੱਚੀ ਫੋਟੋ ਕਿੱਥੇ?
ਹਾਂਜੀ ਸਰ। ਸਰ ਅੱਜ ਤੋਂ 3-4 ਸਾਲ ਸਰ ਪਹਿਲਾਂ ਦੀ ਫੋਟੋ ਖਿੱਚੀ ਹੋਈ ਸੀ।
ਅੱਛਾ, ਡੰਮੀ ਸੀ।
ਹਾਂਜੀ ਸਰ।
ਉਹਦੇ ਉਹ ਚ ਕੀ ਕਹਿੰਦੇ, ਬਣਾਉਂਦੇ ਸੀ?
ਹਾਂ, ਹਾਂਜੀ ਸਰ, ਤੇ ਕੋਲ ਪਿਸਤੌਲ ਆ।
ਅੱਛਾ, ਹੁਣ ਕੀ ਕਾਰਵਾਈ ਦੇ ਮਾਮਲੇ
ਹਾਂਜੀ। ਕਾਰਵਾਈ ਸਰ ਮੈਨੂੰ ਇਨਸਾਫ ਦਿੱਤਾ ਜਾਵੇ ਪੂਰਾ।
ਇੰਨੇ ਜਿਹੜਾ ਕੁੱਟਿਆ ਹੈ?
ਹਾਂਜੀ ਸਰ।
ਸਿੰਘ ਜੀ।
ਗੁਰਮੇਜ ਸਿੰਘ, ਕਿੱਥੋਂ ਦਾ ਰਹਿਣ ਵਾਲਾ?
ਗੱਟੀ ਮੱਤੜ ਦੇ ਜੀ।
ਗੱਟੀ ਮੱਤੜ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀ ਇਹ ਦਿਹਾੜੀ ਲੱਗਾ ਹੈ ਕਿਸੇ ਬਣੇ ਜੱਟਾ ਸਿੱਖਾਂ ਬਣੇ ਸਾਰੀ ਤੇ ਲੱਗੇ ਹੋਏ ਸੀ।
ਹਾਂ ਹਾਂ। ਕਿੱਥੇ ਲੱਗਾ ਹੈ?
ਪਿੰਡ ਗੱਟੀ ਮੱਤੜ ਦੇ ਵਿੱਚ ਹੀ, ਵਿੱਚ ਹੀ ਪਿੰਡ ਦੇ।
ਗੱਟੀ ਮੱਤੜ ਚ। ਅੱਛਾ, ਮਜ਼ਦੂਰੀ ਕਰਦਾ ਹੈ।
ਆ ਮਨਜ਼ੂਰ ਕਰਦਾ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਸਾਨੂੰ ਕੋਈ ਨਹੀਂ, ਅਸੀਂ ਦੋਵੇਂ ਜੀ ਗਏ, ਅਸੀਂ ਲਸਣ ਪੱਟਣ।
ਕੁੱਟਿਆ ਕਿੰਨੇ?
ਕੁੱਟਿਆ ਪੁਲਿਸ ਵਾਲਿਆਂ ਨੇ ਜੀ।
ਕੌਣ ਲੈ ਕੇ ਗਏ ਚੱਕ ਕੇ?
ਇੱਥੋਂ ਇਹ ਲੱਖੋ ਕਾਲੇ ਗਏ, ਇਹਨਾਂ ਨਾਂ ਦਾ ਹੀ ਨਹੀਂ ਜਾਣਦੇ ਨਾ ਕਦੇ ਜਾਈ।
ਚੌਂਕੀ ਲੱਖੋਂ ਵਾਲੇ?
ਹਾਂ, ਲੱਖੋ ਕਾਲੇ ਜੀ।
ਅੱਛਾ, ਕਿਹੜੇ ਗੋਹ ਚ ਚੁੱਕ ਕੇ ਲਗਾਏ?
ਕੋਈ ਸਾਨੂੰ ਸਮਝ ਨਹੀਂ ਆਈ, ਕਰ ਗਏ ਅਸੀਂ ਤਾਂ ਮਗਰ ਅਸੀਂ ਤਾਂ ਪਹਿਲਾਂ ਤਾਂ ਅਸੀਂ ਫਿਰੋਜ਼ਪੁਰ ਲੱਭਦੇ ਵੀ ਸਾਨੂੰ ਕੋਈ ਲੱਭਿਆ ਨਹੀਂ ਵੀ ਮੁੰਡਾ ਉੱਥੇ, ਨਾ ਸਾਨੂੰ ਕੋਈ ਪਿੰਡ 'ਚ ਪਤਾ ਲੱਗਦਾ ਕਿੱਧਰ ਗਿਆ।
ਹਾਂ
ਦੋ ਤਿੰਨਾਂ ਥਾਣਿਆਂ 'ਚ ਅਸੀਂ ਫਿਰੋਜ਼ਪੁਰ ਪੁੱਛਿਆ ਤੇ ਉੱਥੇ ਵੀ ਨੀ ਕਿਤੇ ਮਿਲਿਆ ਸਾਨੂੰ। ਆਂਦੇ ਤੇ ਅਸੀਂ ਬੰਦਾ ਲਿਆਂਦੇ, ਤੁਹਾਨੂੰ ਦੱਸ ਹੀ ਦੇਣਾ ਸੀ।
ਹਾਂ
ਕੋਈ ਨਾ ਸਾਨੂੰ ਦੱਸਿਆ ਨਹੀਂ, ਕੋਈ ਕੀਤਾ ਨਹੀਂ ਤੇ ਬਿਨਾਂ ਵਜ੍ਹਾ ਤੋਂ ਚੁੱਕ ਤੇ ਲੈ ਗਏ ਨੇ।
ਹਾਂ ਹਾਂ।
ਤੇ ਮੈਂ ਹੀ ਦੋਵੇਂ ਜੀ ਦਿਹਾੜੀ ਗਿਆ ਸੀ ਲਸਣ ਦੀ, ਸਾਨੂੰ ਮਗਰ ਫੋਨ ਗਿਆ ਵੀ ਇਸ ਤਰ੍ਹਾਂ ਤੇਰੇ ਮੁੰਡੇ ਨੂੰ ਚੁੱਕ ਗਏ ਨੇ।
ਹੂੰ।
ਕੋਈ ਗੱਲ ਨਹੀਂ ਬਾਤ ਨਹੀਂ ਨੇ ਰੋਟੀ ਖਾਧੀ 1 ਵਜੇ, ਮਿਸਤਰੀ ਦੀ ਨਾ ਰੋਟੀ ਖਾਧੀ, ਕੋਈ ਰੋਟੀ ਨਹੀਂ ਨੂੰ ਖਾਣ ਦਿੱਤੀ, ਭੁੱਖਾ ਪਾੜਾ ਲੈ ਗਏ ਨੇ।
ਪੁਲਿਸ ਨੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਇੰਨੀ?
ਹਾਂਜੀ, ਕੁੱਟੇ ਬੜਾ ਇਹਨਾਂ ਨੇ, ਬਹੁਤ ਜ਼ਿਆਦਾ ਇਹਦੇ ਤਾਂ।
ਬਹੁਤ ਜ਼ਿਆਦਾ ਕੁੱਟਿਆ। ਕੀ ਮਨਾਉਂਦੇ ਕੀ ਸੀ ਇਹਦੇ ਕੋਲ?
ਹਾਂਜੀ, ਮਨਾਉਂਦੇ ਆਂਦੇ ਪਿਸਤੌਲ ਦੇ ਆਦੇ ਨਾ, ਪਿਸਤੌਲ ਦੱਸ, ਪਿਸਤੌਲ ਕਿੱਥੇ ਨੱਪੇ, ਤੂੰ ਡਰਾਉਣ ਲਵਾਉਣਾ ਕਿਸੇ ਦੇ, ਜਿਹੜਾ ਸਰਪੰਚ ਸਾਡਾ ਨਵਾਂ ਬਣਿਆ ਵੀ ਉਹਦੀ ਕੋਠੀ ਤੇ ਤੂੰ ਡਰਾਉਣ ਲਵਾਉਣਾ ਹੈ, ਤੂੰ ਐਂ ਕਰਨਾ ਹੈ।
ਕੀ ਮਨਾਉਂਦੇ? ਹੂੰ ਹੂੰ ਹੂੰ
ਸਾਡੇ ਇਹ ਮਨਾਉਂਦੇ ਕੁੱਟ ਕਟਾ ਕਰ, ਬੜੀ ਕਟਾਈ ਕਰਦੇ ਇਹਨੂੰ ਵੀ ਤੂੰ ਇਹ ਮੰਨ ਵੀ ਤੂੰ ਡਰਾਉਣ ਵਾਲੇ ਤੇ ਲਵਾਉਣਾ ਹੈ ਤੂੰ ਇਹਦੇ ਕੋਲ।
ਹੂੰ ਹੂੰ। ਨਾਬਾਲਗ ਮੁੰਡਾ? ਮੁੰਡਾ ਨਾਬਾਲਗ ਹੈ?
ਆਹ ਮਾਲ ਕੇ ਜੀ।
ਕਿੰਨੀ ਉਮਰ?
ਇਹਦੀ 17 ਸਾਲ ਯਾਰ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਪੁਲਿਸ ਲੈ ਗਈ ਫੜ ਕੇ?
ਪੁਲਿਸ ਫਿਰ ਬਾਅਦ ਤੇ ਉਦੋਂ ਫੋਨ ਫਿਰ ਦੁਬਾਰਾ ਵੇਟ ਮਾਰਨ ਆਏ ਪਿੰਡ ਚ ਦੁਬਾਰ ਵਾਰ ਵੀ ਤੋਂ ਹੋਰ ਮੁੰਡਿਆਂ ਦੋ ਨੂੰ ਐਵੇਂ ਫਿਰ ਉਹਨਾਂ ਨੂੰ ਵੀ ਨਜਾਇਜ਼ ਚੁੱਕ ਤੇ ਲਗਾਇਆ ਦੋ ਮੁੰਡਿਆਂ ਨੂੰ।
ਅੱਛਾ। ਅੱਛਾ।
ਇੱਕ ਤਾਂ ਮੁੰਡਾ ਮਾਰ ਭੱਜ ਗਿਆ, ਇੱਕ ਮੁੰਡੇ ਨੂੰ ਫੜ ਲੈਣ ਫਿਰ।
ਅੱਛਾ।
ਫੜ ਤੇ ਉਹਨੂੰ ਵੀ ਲੈ ਗਏ, ਉਹਨੂੰ ਵੀ ਰਾਤ ਤੱਕ ਉਹਨੂੰ ਕੋਈ ਐਵੇਂ ਹੁਣ ਮੈਂ ਆਖਦਾ ਉਹਨੂੰ ਹੋਟੀ ਵੀ ਐ ਚਮਕ ਵੀ ਨਹੀਂ ਮਾਰੀ ਨੇ।
ਅੱਛਾ, ਇਹਨੇ ਜ਼ਿਆਦਾ ਕੁੱਟ।
ਇਹਨੂੰ ਉਹਦੇ ਨਾਲ ਜਾਣ ਤੋਂ ਪਹਿਲਾਂ ਪਹਿਲੇ ਵੀ ਨਹੀਂ ਕੁੱਟ ਲਿਆ। ਪਹਿਲਾਂ ਲਗਾਇਆ ਨੇ ਗੁਰੂ ਸਾਹਿਬ ਵਾਲੇ, ਉਹਨਾਂ ਕੁੱਟਮਾਰ ਕੀਤੀ, ਫਿਰ ਉਹਦੇ ਬਾਅਦ ਚ ਲੱਖੋ ਕਾਲੇ ਉਹਨਾਂ ਫੜੇ ਤਾਂ ਇਹਨਾਂ ਆਦੀ ਤਸੱਲੀ ਕੀਤੀ ਲੱਖੋ ਕਾਲੇ ਨੇ।
ਹੂੰ ਹੂੰ। ਹੋਰ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਹੈ ਜੋ ਸਾਡੇ ਮੁੰਡੇ ਦੀ ਕਾਰਵਾਈ ਇਹਦੇ ਤੇ ਪਰਚਾ ਹੋਣਾ ਚਾਹੀਦਾ ਉਹਦੇ ਤੇ ਜੋ।
ਜਿਨ੍ਹਾਂ ਨੇ ਕੁੱਟਿਆ।
ਹਾਂ, ਸਾਡਾ ਕੋਈ ਰਾਜੀਨਾਮਾ ਨਹੀਂ ਹੋਣਾ, ਭਾਵੇਂ ਜੋ ਮਰਜ਼ੀ ਸਾਡੇ ਨਾਲ ਹੋ ਜਾਵੇ।
ਠੀਕ।
ਅਸੀਂ ਗਰੀਬ ਦਿਹਾੜੀਦਾਰ ਬੰਦੇ ਆ।
ਹੁਣ ਕਿਸ ਤਰ੍ਹਾਂ ਪੋਜੀਸ਼ਨ ਮੁੰਡੇ ਦੀ, ਬੋਲਦਾ ਜਾਂ ਨਹੀਂ ਬੋਲਦਾ?
ਬੋਲਦਾ ਜੇ ਨਹੀਂ, ਮਾੜਾ ਮੋਟਾ ਬੋਲਦਾ। ਮੈਂ ਆਂਦਾ ਮੈਨੂੰ ਇੱਕ ਤਾਂ ਸੁਣੀਂਦਾ ਕੋਈ ਨਹੀਂ, ਚੱਪਲਾਂ ਨਾਲ ਕੁੱਟੀ ਗਏ ਸਿਆਰੀ।
ਹੂੰ ਹੂੰ
ਇੱਕ ਲੰਮੇ ਹੱਥ ਕਾਰ ਤੇ ਚਾਰ ਪੰਜ ਬੰਦੇ ਉੱਤੇ ਚੜ ਗਏ ਨੇ।
ਹੂੰ।
ਇੱਕ ਜਣ ਉੱਤੇ ਲੱਤਾਂ ਖੜੀਆਂ ਕਰ ਉੱਤੋਂ ਹੀ ਤਾਂ ਡਾਂਗਾਂ ਨਾਲ ਕੁੱਟੀ ਗਏ ਨੇ।
ਪੁਲਿਸ ਨੇ ਇਹਨਾਂ ਤਾਂ ਜ਼ਿਆਦਾ ਚੜਾ।
ਪੁਲਿਸ ਇੰਨਾ ਕੁੱਟਿਆ। ਮੈਡਮ ਖੁਦ, ਇਹ ਮੈਨੂੰ ਮੁੰਡਾ ਦੱਸਦਾ ਰਿਹਾ, ਮੈਡਮ ਜਿਹੜੀ ਉੱਥੋਂ ਇਹਨਾਂ ਦੀ ਹੁੰਦੀਆਂ ਨੇ ਵਿੱਚ ਖੁਦ ਰੋਣ ਲੱਗ ਪਏ, ਬੱਚੇ ਨੂੰ ਕਿਉਂ ਇੰਨਾ ਕੁੱਟਦੇ, ਕੀ ਆਪਾਂ ਇਹਦੇ ਕੋਲ ਲੱਭੀ ਖੜੇ।
ਹੂੰ
ਖੁਦ ਰੋਣ ਲੱਗ ਪਈ ਉਹ ਮੈਡਮ ਵੀ, ਆਂਦੇ ਬੱਚੇ ਨੂੰ ਛੱਡ ਦੋ ਤੁਸੀਂ, ਇੰਨਾ ਕਿਉਂ ਮਾਰ ਮਾਰੀ ਜਾਂਦੇ ਸੀ।
ਹੂੰ। ਠੀਕ।
ਇਹ ਮੁੰਡਾ ਦੱਸਦਾ ਸੀ।
ਪੁਲਿਸ ਤੇ ਹੋਣੀ ਚਾਹੀਦੀ।
ਹਾਂ, ਪੁਲਿਸ ਵਾਲੀ ਜੀ ਕੀ।